ਵੀ ਨਾ ਜਾਣਦੇ, ਰਹਿੰਦੇ ਮਸਤ ਨੇ ਰੱਬੀ ਰੰਗ ਮਾਣਦੇ। ਮਹਿਮਾ ਸਾਧੂਆਂ ਦੀ ਵੇਦ ਵੀ ਨਾ ਜਾਣਦੇ, ਰਹਿੰਦੇ ਮਸਤ ਨੇ ਰੱਬੀ ਰੰਗ ਮਾਣਦੇ। ਜਾਂਦੇ ਨਾਮ ਵਾਲੇ ਬਣ ਕੇ ਪਰੋਈ, ਹੋ ਸਾਧੂ ਹੁੰਦੇ ਰੂਪ ਰੱਬ ਦਾ। ਸੰਤ ਰਾਮ ਚ ਭੇਦ ਨਾ ਕੋਈ, ਹੋ ਸਾਧੂ ਹੁੰਦੇ ਰੂਪ ਰੱਬ ਦਾ। ਸੰਤ ਰਾਮ ਚ ਭੇਦ ਨਾ ਕੋਈ, ਉਹ ਸਾਧੂ ਹੁੰਦੇ ਰੂਪ ਰੱਬ ਦਾ। ਜਿਵੇਂ ਜਲ ਵਿੱਚ ਜਲ ਹੈ ਸਮਾ ਜਾਵੇ, ਰੱਬ ਸਾਧੂਆਂ ਦੇ ਹਿਰਦੇ ਚ ਆ ਜਾਵੇ। ਜਿਵੇਂ ਜਲ ਵਿੱਚ ਜਲ ਹੈ ਸਮਾ ਜਾਵੇ, ਰੱਬ ਸਾਧੂਆਂ ਦੇ ਹਿਰਦੇ ਚ ਆ ਜਾਵੇ। ਹੋਣ ਇੱਕ ਵੀਰ ਰਹਿੰਦੇ ਨਹੀਂਓ ਦੋਈ, ਉਹ ਸਾਧੂ ਹੁੰਦੇ ਰੂਪ ਰੱਬ ਦਾ। ਸੰਤ ਰਾਮ ਚ ਭੇਦ ਨਾ ਕੋਈ, ਉਹ ਸਾਧੂ ਹੁੰਦੇ ਰੂਪ ਰੱਬ ਦਾ। ਸੰਤ ਰਾਮ ਚ ਭੇਦ ਨਾ ਕੋਈ, ਉਹ ਸਾਧੂ ਹੁੰਦੇ ਰੂਪ ਰੱਬ ਦਾ। ਧੰਨ ਧੰਨ ਗੁਰੂ ਪੰਜਵੇਂ ਦਾਤਾਰ ਜੀ, ਗਏ ਸੁਖਮਨੀ ਸਾਹਿਬ ਉਚਾਰ ਜੀ। ਧੰਨ ਧੰਨ ਗੁਰੂ ਪੰਜਵੇਂ ਦਾਤਾਰ ਜੀ, ਗਏ ਸੁਖਮਨੀ ਸਾਹਿਬ ਉਚਾਰ ਜੀ। ਸਾਧੂ ਸੰਗ ਨਾਲ ਗੋਚਰ ਹੋਈ, ਹੋ ਸਾਧੂ ਹੁੰਦੇ ਰੂਪ ਰੱਬ ਦਾ। ਸੰਤ ਰਾਮ ਚ ਭੇਦ ਨਾ ਕੋਈ, ਹੋ ਸਾਧੂ ਹੁੰਦੇ ਰੂਪ ਰੱਬ ਦਾ। ਸੰਤ ਰਾਮ ਚ ਭੇਦ ਨਾ ਕੋਈ, ਹੋ ਸਾਧੂ ਹੁੰਦੇ ਰੂਪ ਰੱਬ ਦਾ। ਸੰਤ ਸੰਗ ਵਡ ਭਾਗੀ ਜਨ ਪਾਉਂਦੇ ਨੇ, ਦੋਖੀ ਸੰਤਾਂ ਦੇ ਜੋ ਸਦਾ ਸਹਿਕਾਉਂਦੇ ਨੇ। ਸੰਤ ਸੰਗ ਵਡ ਭਾਗੀ ਜਨ ਪਾਉਂਦੇ ਨੇ, ਦੋਖੀ ਸੰਤਾਂ ਦੇ ਜੋ ਸਦਾ ਸਹਿਕਾਉਂਦੇ ਨੇ। ਰਹਿੰਦੇ ਨਿੰਦਕ ਤਾਂ ਉਮਰ ਨੇ ਰੋਈ, ਹੋ ਸਾਧੂ ਹੁੰਦੇ ਰੂਪ ਰੱਬ ਦਾ। ਸੰਤ ਰਾਮ ਚ ਭੇਦ ਨਾ ਕੋਈ, ਉਹ ਸਾਧੂ ਹੁੰਦੇ ਰੂਪ ਰੱਬ ਦਾ। ਸੰਤ ਰਾਮ ਚ ਭੇਦ ਨਾ ਕੋਈ, ਉਹ ਸਾਧੂ ਹੁੰਦੇ ਰੂਪ ਰੱਬ ਦਾ। ਹੁੰਦੇ ਸੱਜਣ ਤੇ ਵੈਰੀ ਵੀ ਸਮਾਨ ਹੈ, ਬ੍ਰਹਮ ਗਿਆਨੀ ਨੂੰ ਨਾ ਹੁੰਦਾ ਅਭਿਮਾਨ ਹੈ। ਹੁੰਦੇ ਸੱਜਣ ਤੇ ਵੈਰੀ ਵੀ ਸਮਾਨ ਹੈ, ਬ੍ਰਹਮ ਗਿਆਨੀ ਨੂੰ ਨਾ ਹੁੰਦਾ ਅਭਿਮਾਨ ਹੈ। ਸੰਤ ਲਿਖੇ ਜੋ ਲਿਖਾਏ ਦਾਤਾ ਸੋਈ, ਉਹ ਸਾਧੂ ਹੁੰਦੇ ਰੂਪ ਰੱਬ ਦਾ। ਸੰਤ ਰਾਮ।
ਚ ਭੇਦ ਨਾ ਕੋਈ, ਹੋ ਸਾਧੂ ਹੁੰਦੇ ਰੂਪ ਰੱਬ ਦਾ। ਸੰਤ ਰਾਮ ਚ ਭੇਦ ਨਾ ਕੋਈ, ਹੋ ਸਾਧੂ ਹੁੰਦੇ ਰੂਪ ਰੱਬ ਦਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਬਾ ਜੀ, ਜਿਹੜੇ ਸਾਡੇ ਟੀਚਰ ਹੈ, ਉਹਨਾਂ ਨੇ ਲਿਖੀ ਹੋਈ ਹੈ। ਹਾਂਜੀ, ਉਹ ਲਿਖੀ ਹੋਈ ਹੈ।
ਅੱਛਾ, ਵਧੀਆ, ਚਲੋ ਗੁਰੂ ਮਹਾਰਾਜ ਹਰ।